ਹਲੋ ਪ੍ਰਧਾਨ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਸਾਵਾ ਜੀ ਕੀ ਬੋਲੇ ਪ੍ਰਧਾਨ ਜੀ ਮੈਂ ਗੁਰਿੰਦਰ ਸਿੰਘ ਬੋਲਨਾ ਕੋਟਕਪੂਰਾ ਤੋਂ ਆ ਜੀ ਪ੍ਰਧਾਨ ਜੀ ਬੇਨਤੀ ਇਸ ਤਰ੍ਹਾਂ ਹੈ ਬਈ ਤਖਤਾਂ ਦੇ ਜਥੇਦਾਰ ਸਹਬਾਨ ਨੇ 3 ਦਿਨਾਂ ਦਾ ਦਿੱਤਾ ਸੀ ਵੀ 3 ਦਿਨਾਂ ਦੇ ਅੰਦਰ ਅੰਦਰ ਅਸਤੀਫੇ ਪ੍ਰਵਾਨ ਕੀਤੇ ਜਾਣ ਉਹ ਵਧਾ ਦਿੱਤੇ ਸੀ ਦਿਨ ਉਹਨਾਂ ਨੇ ਨਹੀਂ ਉਹ ਕਹਿੰਦੇ ਨਾ ਬਾਅਦ ਚ ਪੰਜਾਂ ਤਖਤਾਂ ਦੇ ਜਥੇਦਾਰਾਂ ਦੇ ਇਕੱਠੇ ਹੋਣ ਤੋਂ ਬਾਅਦ ਉਹ ਹੁੰਦਾ ਅਜ ਤੱਕ ਕਿਸੇ ਹੁਕਮਨਾਮੇ ਤੇ ਨਾ ਸੂਦ ਹੋਈ ਨਹੀਂ ਹੁੰਦੇ ਕੱਲਾ ਕੱਲਾ ਜ਼ੇਹੇਦਾਰ ਕਰਦਾ ਰਿਹਾ ਇਹ ਤਾਂ ਪੰਜਾਂ ਵਾਲੀ ਬੇੜੀ ਆਪਾਂ ਹੁਣ ਬਣਾ ਲਈ ਆ ਅੱਛਾ ਜੀ ਜ਼ੇਹੇਦਾਰ ਗੁਰਦੇਵ ਸਿੰਘ ਜਣੋਹਾ ਕੱਲਾ ਕਰਦਾ ਰਿਹਾ ਬਹੁਤ ਸਾਰੇ ਹੁਕਮਨਾਮੇ ਕੱਲੇ ਜ਼ੇਹੇਦਾਰ ਸਿੰਘ ਸਾਹਿਬ ਆਪੇ ਕਰਦਾ ਰਿਹਾ ਜੀ ਇਹ ਤਾਂ ਹੁਣ ਆਪਾਂ ਪੰਜਾਂ ਨੇ ਬਣਾ ਲਈ ਆ ਪਰ ਉਹਨੂੰ ਲਿਖ ਕੇ ਕੱਲ ਤੱਕ ਹਮ ਨੂੰ ਦਿੱਤਾ ਇਹਨਾਂ ਨੂੰ 20 ਤੱਕ ਨਹੀਂ ਇਹ ਪ੍ਰਧਾਨ ਜੀ ਕਾਰਨ ਕੀ ਹੋਇਆ ਤਿੰਨ ਦਿਨਾਂ ਦੇ ਅੰਦਰ ਅੰਦਰ ਹੋ ਜਾਣੇ ਚਾਹੀਦੇ ਪਤਾ ਨਹੀਂ ਮੇਰੇ ਜਿਹੜੀ ਇਹ ਤਾਂ ਹੋਇਆ ਨਹੀਂ ਇਹ ਤਾਂ ਹੁਣ ਇਹ ਜਿਹੜਾ ਨਹੀਂ ਲਿਖਾਇਆ ਸੀ ਤੱਕ ਕਰਦੇ ਇਹਨਾਂ ਨੂੰ ਪਤਾ ਹੋਣਾ ਨੇ ਦੂਜੇ ਤੁਹਾਡੇ ਨਾਲ ਬੀਬੀ ਜ਼ਗੀਰਕੌਰ ਜੀ ਨਾਲ ਗੱਲ ਹੋਈ ਉਹ ਕਹਿੰਦੇ ਕੱਲੇ ਧਾਮੀ ਸਾਹਿਬ ਗਏ ਤੇ ਉਹ ਕਰਾ ਲਿਆ ਇਹ ਹੋਰ ਤਾਂ ਕਿਸ ਮਾਰਦੀ ਕੁੱਤੀ ਔਰਤ ਸਾਲੀ ਕਾਸਮ ਖਾਲਾ ਕਾ ਇਲਾਕੇ ਉੱਤੇ ਉਹਨਾਂ ਦੇ ਉਹਦੀਆਂ ਗੱਲਾਂ ਮੰਨਦੇ ਤੁਸੀਂ ਨਹੀਂ ਨਹੀਂ ਚਲੋ ਮੈਂ ਤਾਂ ਤੁਹਾਡੇ ਤੋਂ ਕਹੂੰਗੀ ਮੈਂ ਬਈ ਬੰਦੇ ਨੇ ਮੈਂ ਗੱਲ ਨਹੀਂ ਕਰਨੀ ਕਰਨੀ ਇਸ ਗੱਲ ਤੇ ਤੂੰ ਮੇਰੇ ਲੜਾਈ ਕਰਨ ਦੀ ਯਕੀਨ ਤੋਰਦੀ ਨਹੀਂ ਚਲੋ ਆਪਾਂ ਇਸ ਤੇ ਨਹੀਂ ਮੈਨੂੰ ਧਾਮੀ ਤੇ ਮੈਨੂੰ ਤਾਂ ਇਸ ਗੱਲ ਦਾ ਇਲਮ ਨਹੀਂ ਕੋਈ ਬਖੀ ਹੋਣ ਦੇ ਕਿਨੇ ਹੋਇਆ ਚਲੋ ਆਪਾਂ ਕਹਾਂ ਲੂ ਕਹੋਗੀ ਬਈ ਹੋਗਾ ਨਾ ਮੈਂ ਵੀ ਧਾਮੀ ਨੇ ਕਰਾ ਦਿੱਤੀ ਫਿਰ ਮੰਨ ਲਓਗੇ ਤੁਸੀਂ ਗੱਲ ਆਪਾਂ ਸਾਰੇ ਇਸ ਵਿਸ਼ੇ 'ਚ ਨਹੀਂ ਪੈਂਦੇ ਪ੍ਰਧਾਨ ਜੀ